ਅੱਜ ਮੈਂ ਸਮਝਣਾ ਕਿ ਉਹ ਕਸ਼ਤ ਜਿਹੜਾ ਵਾ ਬਨਵਾਸ ਜਿਹੜਾ ਵਾ ਖਤਮ ਹੋਇਆ ਵਾ ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਚਰ ਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸਾਕਤਾ ਜਿਹੜੀਆਂ ਸਰਕਾਰ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ ਅੜੀ ਕਰ ਰਹੀਆਂ ਨੇ ਮੈਂ ਮੇਰੇ ਕੋ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ ਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਜੀ ਤੇ ਜਿੰਨਾ ਕਰਕੇ ਮੈਨੂੰ ਇਹਨਾਂ 8 ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ ਔਰ ਮੇਰੇ ਲੰਬੇ ਸਮੇਂ ਬਹਿਣ ਤੇ ਮੈਂ ਸਮਝਦਾ ਮੇਰੇ ਸਿੱਧਕ ਸਤਕਾ ਮੈਨੂੰ ਅੱਜ ਪਾਰਟੀ ਨੇ ਫਿਰ ਸਰਦਾਰ ਮੰਨ ਦਿੱਤਾ ਜਿਲ੍ਹੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ ਮੈਂ ਜਿਲ੍ਹੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਹੀ ਨਾਮਜ਼ਦਗੀ ਲਈ ਕਾਲੀ ਦਲ ਦੇ ਵਿੱਚ ਜਾਣ ਪਾਉਣ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ ਜਿਹੜੇ ਕਾਲੀ ਦਲ ਦੇ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਮੇਰੇ ਨਾਲ ਸੰਪਰਕ ਕਰਨ ਆਰਮਲੇ ਸਮੇਂ ਵਿੱਚ ਉਹਨਾਂ ਨੂੰ ਪੂਰਾ ਇਤਮਾਨ ਸਤਿਕਾਰ ਦਿੱਤਾ ਜਾਵੇਗਾ ਔਰ ਕਾਲੀ ਦਲ ਨੂੰ ਲਾਭ ਬੰਦ ਕਰਕੇ ਤੂ ਕੀਤਾ ਜਾਏਗਾ ਤਾਂ ਕਿ 27 ਤੱਕ ਇੱਕ ਇਨਕਲਾਬ ਜਿਹੜਾ ਜਿਲ੍ਹੇ ਗਵਾਪਤ ਸ਼ੁਰੂ ਕੀਤਾ ਜਾ ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲੈ ਕੇ ਲਿਆ ਜਾਏਗਾ ਜੇ ਕੋਈ ਨਰਾਜ਼ ਨੇ ਜਾਂ ਕੋਈ ਅਜਿਹੀ ਕੋਈ ਤੜੇਬੰਦੀ ਜਈ ਕੋਈ ਨਿਕਲ ਕੇ ਆਉਂਦੀ ਮੈਂ ਹੁਣ ਪ੍ਰਧਾਨ ਬਣ ਗਿਆ ਹਾਂ ਇਰੇ ਲਈ ਸਾਰੇ ਇਕ ਹੋ ਜੈਨੇ ਸਾਦਾ ਬੰਦਾ ਸਰਕਾਰ ਜਿਹੜਾ ਵਾ ਖੁੱਟਾ ਜਾਵੇਗਾ ਔਰ ਨਾਲ ਲੈ ਕੇ ਲੈ ਜਾਏਗਾ ਜਿਹੜੇ ਨਰਾਜ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੇ ਨਰਾਜ ਬੈਠੇ ਨੇ ਮੈਂ ਕਹਿੰਦਾ ਨਰਾਜ ਹੈ ਕੋਈ ਨਹੀਂਗਾ ਆਠ ਆਠਾ ਮਾਰਦੇ ਇਕੱਠ ਨੇ ਸਾਰੇ ਇਕੱਠੇ ਕਰ ਬੋਲੇ ਹੋਇਆ ਸਹੀ ਕਿਤਾ ਵੇਖੋ ਉਸ ਪੈਸੇ ਲਗਾ ਬਾਈ ਨੇ ਪ੍ਰਵੇਖਣਾ ਕਿ ਜਿਵੇਂ ਆਮ ਪਾਰਟੀ ਦਾ ਕੋਈ ਵਰਕਰ ਬੂਠਾਂ ਤੇ ਦਿਖਾਈ ਨਹੀਂ ਸੀ ਦਿੰਦਾ ਤੇ ਆਮ ਪਾਰਟੀ ਦੀ ਸਰਕਾਰ ਬਣ ਗਈ ਸੀ ਇਨਕਲਾਬ ਆਵੇਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਜਿਲੇ ਜਿਲੇ ਤੋਂ ਕਿੰਨੀਆਂ ਛਿੱਕਾਂ ਗੜੀਆਂ ਤੁਸੀਂ ਸੋਣੀ ਦੇ ਬਾਗ ਦੇ ਹੋ ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥਲੇ ਸਾਰਾ ਫਾਨਕੋਟ ਕਰਤਾਰਪੁਰ ਜ਼ਿਲ੍ਹਾ ਇੱਕ ਸੀ ਆਈ ਸਾਰੀਆਂ ਜਿੱਤਦੇ ਰਹੇ ਆ ਤੇ ਹੁਣ ਵੀ ਆਈ ਸਾਰੀਆਂ ਜਿੱਤ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ ਮੇਰਾ ਹੁਣ ਤਾਂ ਇਹ ਨਾਲ ਬਾਬਾ ਸਾਹਿਬ